ਅਨਛਿਜ ਤੇਜ ਅਨਭੈ ਪ੍ਰਕਾਸ਼। ਉਹ ਪ੍ਰਭੂ ਨਾ ਛਿੱਜਣ ਵਾਲੇ ਤੇਜ ਵਾਲਾ ਹੈ ਅਤੇ ਉਹ ਸੁੱਤੇ ਸਿੱਧ ਪ੍ਰਕਾਸ਼ਿਤ ਹੋਣ ਵਾਲਾ ਹੈ। ਦਾਤਾ ਦੁਰੰਤ ਅਦਵੈ ਅਨਾਸ। ਬੇਅੰਤ ਦਾਤਾ ਹੈ, ਅਦਵੈਤ ਸਰੂਪ ਅਤੇ ਨਾਸ਼ ਰਹਿਤ ਹੈ। ਸਭ ਰੋਗ ਸੋਗ ਤੇ ਰਹਿਤ ਰੂਪ। ਉਹ ਸਭ ਰੋਗਾਂ ਸੋਗਾਂ ਤੋਂ ਰਹਿਤ ਰੂਪ ਵਾਲਾ ਹੈ। ਅਨਭੈ ਅਕਾਲ ਅਛੈ ਸਰੂਪ। ਭੈ ਰਹਿਤ, ਕਾਲ ਰਹਿਤ, ਨਾਸ਼ ਰਹਿਤ ਸਰੂਪ ਵਾਲਾ ਹੈ। ਕਰੁਣਾ ਨਿਧਾਨ ਕਾਮਲ ਕਿਰਪਾਲ। ਉਹ ਕਿਰਪਾ ਦਾ ਖਜ਼ਾਨਾ ਹੈ, ਪੂਰਨ ਕਿਰਪਾਲੂ ਹੈ। ਦੁਖ ਦੋਖ ਹਰਤ ਦਾਤਾ ਦਿਆਲ। ਦੁੱਖ ਦੋਖ ਨੂੰ ਨਸ਼ਟ ਕਰਨ ਵਾਲਾ ਹੈ, ਦਿਆਲੂ ਦਾਤਾ ਹੈ। ਅੰਜਨ ਬਹੀਨ ਅਨਭੰਜ ਨਾਥ। ਮਾਇਆ ਤੋਂ ਰਹਿਤ ਅਤੇ ਅਟੁੱਟ ਸੁਆਮੀ ਹੈ। ਜਲ ਥਲ ਪ੍ਰਭਾਉ ਸਰਬੱਤਰ ਸਾਥ। ਉਸ ਦਾ ਜਲ ਥਲ ਵਿੱਚ ਪ੍ਰਭਾਵ ਹੈ ਅਤੇ ਸਭ ਨਾਲ ਰਮਣ ਕਰਨ ਵਾਲਾ ਹੈ। ਜਿਹ ਜਾਤ ਪਾਤ ਨਹੀਂ ਭੇਦ ਭਰਮ। ਜਿਸ ਦੀ ਕੋਈ ਜਾਤ ਬਰਾਦਰੀ ਅਤੇ ਭਰਮ ਭੇਦ ਨਹੀਂ। ਜਿਹ ਰੰਗ ਰੂਪ ਨਹੀਂ ਏਕ ਧਰਮ। ਜਿਸ ਦਾ ਕੋਈ ਰੰਗ ਰੂਪ ਨਹੀਂ ਹੈ ਅਤੇ ਕੇਵਲ ਇੱਕੋ ਹੀ ਧਰਮ ਕਰਤੱਵ ਵਾਲਾ ਹੈ। ਜਿਹ ਸਤਰ ਮਿੱਤਰ ਦੋ ਏਕ ਸਾਰ। ਜਿਸ ਲਈ ਵੈਰੀ ਅਤੇ ਮਿੱਤਰ ਦੋਵੇਂ ਇੱਕ ਸਮਾਨ ਹਨ। ਅਛੈ ਸਰੂਪ ਅਬਿਚਲ ਅਪਾਰ। ਉਸ ਦਾ ਸਰੂਪ ਨਾਸ਼ ਰਹਿਤ, ਅਪਾਰ ਅਤੇ ਸਥਿਰ ਹੈ। ਜਾਣੀ ਨਾ ਜਾਏ ਜਿਹ ਰੂਪ ਰੇਖ। ਜਿਸ ਦੀ ਰੂਪ ਰੇਖਾ ਜਾਣੀ ਨਹੀਂ ਜਾਂਦੀ। ਕਹਿ ਬਾਸ ਤਾਸ ਕਹਿ ਕੌਣ ਭੇਖ। ਉਸ ਦਾ ਵਾਸ ਕਿੱਥੇ ਹੈ, ਉਸ ਦਾ ਭੇਸ ਕਿਹੜਾ ਹੈ। ਕਹਿ ਨਾਮ ਤਾਸ ਹੈ ਕਵਨ ਜਾਤ। ਉਸ ਦਾ ਨਾਮ ਕੀ ਹੈ, ਉਸ ਦੀ ਜਾਤ ਕੀ ਹੈ, ਉਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਜਿਹ ਸਤਰ ਮਿੱਤਰ ਨਹੀਂ ਪੁੱਤਰ ਭਰਾਤ। ਜਿਸ ਦਾ ਨਾ ਕੋਈ ਵੈਰੀ ਹੈ, ਨਾ ਮਿੱਤਰ ਹੈ, ਨਾ ਪੁੱਤਰ ਹੈ ਅਤੇ ਨਾ ਭਰਾ ਹੈ। ਕਰੁਣਾ ਨਿਧਾਨ ਕਾਰਨ ਸਰੂਪ। ਉਹ ਕਿਰਪਾ ਦਾ ਖਜ਼ਾਨਾ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਕਾਰਨ ਸਰੂਪ ਹੈ। ਜਿਹ ਚੱਕਰ ਚਿਹਨ ਨਹੀਂ ਰੰਗ ਰੂਪ। ਜਿਸ ਦਾ ਕੋਈ ਚਿੰਨ੍ਹ ਚੱਕਰ ਅਤੇ ਰੂਪ ਰੰਗ ਨਹੀਂ ਹੈ। ਜੇ ਖੇਦ ਭੇਦ ਨਹੀਂ ਕਰਮ ਕਾਲ। ਜੋ ਖੇਦ ਭੇਦ ਕਾਲ ਅਤੇ ਕਰਮ ਤੋਂ ਪਰੇ ਹੈ। ਸਭ ਜੀਵ ਜੰਤ ਕੀ ਕਰਤ ਪਾਲ। ਜੋ ਸਭ ਜੀਵ ਜੰਤੂਆਂ ਦੀ ਪਾਲਣਾ ਕਰਦਾ ਹੈ। ਉਰਦੰ ਬਿਰਹਤ ਸੁਦੰ ਸਰੂਪ।
ਜੋ ਉਚਾਰਨ ਨਿਵਾਣ ਵਾਧ ਘਾਟ ਤੋਂ ਬਿਨਾਂ ਅਤੇ ਸਿੱਧ ਕਾਮਲ ਸਰੂਪ ਵਾਲਾ ਹੈ। ਬੁੱਧੰ ਅਪਾਲ ਜੁਧੰ ਅਨੂਪ। ਉਹ ਅਪਾਰ ਬੁੱਧੀ ਵਾਲਾ ਅਤੇ ਅਨੂਪ ਯੁੱਧ ਕਰਨ ਵਾਲਾ ਹੈ। ਜਿਹ ਰੂਪ ਰੇਖ ਨਹੀਂ ਰੰਗ ਰਾਗ। ਜਿਸ ਦਾ ਕੋਈ ਰੂਪ ਰੇਖਾ ਅਤੇ ਰਾਗ ਰੰਗ ਨਹੀਂ ਹੈ। ਅਨਛਿਜ ਤੇਜ ਅਨਭਿਜ ਅਦਾਗ। ਜਿਸ ਦਾ ਤੇਜ ਨਾ ਛਿੱਜਣ ਵਾਲਾ ਅਤੇ ਜੋ ਨਾ ਪ੍ਰਭਾਵਿਤ ਹੋਣ ਵਾਲਾ ਹੈ ਅਤੇ ਨਾ ਹੀ ਕਲੰਕਿਤ ਹੋਣ ਵਾਲਾ ਹੈ। ਜਲ ਥਲ ਮਹੀਪ ਬਨ ਤਨ ਦੁਰੰਤ। ਉਹ ਜਲ ਥਲ ਦਾ ਰਾਜਾ ਅਤੇ ਬਨਾਂ ਅਤੇ ਸ਼ਰੀਰਾਂ ਵਿੱਚ ਬੇਅੰਤ ਰੂਪ ਵਿੱਚ ਪਸਰਿਆ ਹੋਇਆ ਹੈ। ਜਿਹ ਨੇਤ ਨੇਤ ਨਿਸ ਦਿਨ ਉਚਰੰਤ। ਜਿਸ ਨੂੰ ਰਾਤ ਦਿਨ ਬੇਅੰਤ ਬੇਅੰਤ ਕਹੀਦਾ ਹੈ। ਪਾਇਓ ਨਾ ਜਾਏ ਜਿਹ ਪੈਰ ਪਾਰ। ਜਿਸ ਦਾ ਦੂਜਾ ਕੰਡਾ ਪਾਰ ਨਹੀਂ ਪਾਇਆ ਜਾ ਸਕਦਾ। ਦੀਨਾਨ ਦੋਖ ਦਹਿਤਾ ਉਦਾਰ। ਉਹ ਉਦਾਰ ਸਰੂਪ ਵਾਲਾ ਦੀਨਾਂ ਦੁਖੀਆਂ ਦਾ ਦੋਖ ਹਰਨ ਵਾਲਾ ਹੈ। ਕਈ ਕੋਟ ਇੰਦਰ ਜਿਹ ਪਾਨ ਹਾਰ। ਜਿਸ ਦੇ ਕਈ ਕਰੋੜਾਂ ਇੰਦਰ ਪਾਣੀ ਭਰਦੇ ਹਨ, ਭਾਵ ਸੇਵਾ ਕਰਦੇ ਹਨ। ਕਈ ਕੋਟ ਰੁਦਰ ਜੁਗਿਆ ਦੁਆਰ। ਕਈ ਕਰੋੜਾਂ ਰੁਦਰ ਉਸ ਦੇ ਦੁਆਰ ਨਾਲ ਜੁੜੇ ਹੋਏ ਹਨ। ਕਈ ਵੇਦ ਵਿਆਸ ਬ੍ਰਹਮਾ ਅਨੰਤ। ਕਈ ਵੇਦ ਵਿਆਸ ਅਤੇ ਬੇਸ਼ੁਮਾਰ ਬ੍ਰਹਮਾ। ਜਿਹ ਨੇਤ ਨੇਤ ਨਿਸ ਦਿਨ ਉਚਰੰਤ। ਜਿਸ ਨੂੰ ਰਾਤ ਦਿਨ ਬੇਅੰਤ ਬੇਅੰਤ ਕਹਿ ਕੇ ਉਚਾਰਦੇ ਹਨ। ਤਵੈ ਪ੍ਰਸਾਦ ਸਵਈਏ। ਤੇਰੀ ਕਿਰਪਾ ਨਾਲ ਸਵਈਏ। ਦੀਨਨ ਕੀ ਪ੍ਰਿਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ। ਉਹ ਪ੍ਰਭੂ ਦੀਨਾਂ ਦੁਨੀਆਂ ਦੀ ਸਦਾ ਪ੍ਰਿਤਪਾਲਣਾ ਕਰਦਾ ਹੈ, ਸੰਤਾਂ ਨੂੰ ਉਭਾਰਦਾ ਹੈ ਅਤੇ ਅਤਿਆਚਾਰੀਆਂ ਦਾ ਵਿਨਾਸ਼ ਕਰਦਾ ਹੈ। ਪਛ ਪਸੂ ਨਗ ਨਾਗ ਨਰਾਤਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੰਛੀਆਂ, ਪਸ਼ੂਆਂ, ਪਹਾੜਾਂ, ਸੱਪਾਂ ਅਤੇ ਰਾਜਿਆਂ ਦੀ ਸਭ ਵੇਲੇ ਪ੍ਰਿਤਪਾਲਣਾ ਕਰਦਾ ਹੈ। ਭੋਖਤ ਹੈ ਜਲ ਮੈਂ ਥਲ ਮੈਂ, ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਜੋ ਜਲ ਥਲ ਵਿਚਲੇ ਜੀਵਾਂ ਦਾ ਪਲ ਵਿੱਚ ਹੀ ਪਾਲਣ ਪੋਸ਼ਣ ਕਰਦਾ ਹੈ ਅਤੇ ਕਲ ਕਾਲ ਵਿੱਚ ਹੋਣ ਵਾਲਿਆਂ ਦਾ ਕਰਮ ਨਹੀਂ ਵਿਚਾਰਦਾ। ਦੀਨ ਦਿਆਲ ਦਇਆ ਨਿਧ ਦੋਖਣ, ਦੇਖਤ ਹੈ ਪਰ ਦੇਤ ਨਾ ਹਾਰੈ। ਉਹ ਦੀਨ ਦਿਆਲ ਦਇਆ ਦਾ ਸਮੁੰਦਰ ਦੋਖਾਂ ਨੂੰ ਦੇਖ ਕੇ ਵੀ ਦੇਣੋਂ ਸੰਕੋਚ ਨਹੀਂ ਕਰਦਾ। ਦਾਹਤ ਹੈ ਦੁਖ ਦੋਖਨ ਕੋ ਦਲ ਦੁੰਜਨ ਕੇ ਪਲ ਮੈਂ ਦਲ ਡਾਰੈ।
ਦੁੱਖਾਂ ਅਤੇ ਦੋਖਾਂ ਨੂੰ ਸਾੜਦਾ ਹੈ ਅਤੇ ਦੁਰਜਨਾਂ ਦੇ ਦਲਾਂ ਨੂੰ ਪਲ ਭਰ ਵਿੱਚ ਦਲਮਲ ਦਿੰਦਾ ਹੈ। ਖੰਡ ਅਖੰਡ ਪ੍ਰਚੰਡ ਪਹਾਰਨ, ਪੂਰਨ ਪ੍ਰੇਮ ਕੀ ਪ੍ਰੀਤ ਸੰਭਾਰੈ। ਜੋ ਨਾ ਖੰਡੇ ਜਾ ਸਕਣ ਵਾਲਿਆਂ ਦਾ ਨਾਸ਼ ਕਰਨ ਵਾਲਾ, ਪ੍ਰਚੰਡ ਤੇਜ ਵਾਲਿਆਂ ਉੱਤੇ ਪ੍ਰਹਾਰ ਕਰਨ ਵਾਲਾ ਅਤੇ ਨਿਸ਼ਕਾਮ ਪ੍ਰੇਮ ਦੀ ਪ੍ਰੀਤ ਨੂੰ ਪਾਲਣ ਵਾਲਾ ਹੈ। ਪਾਰ ਨਾ ਪਾਏ ਸਕੈ ਪਦਮਾ ਪਤ, ਵੇਦ ਕਤੇਬ ਅਭੇਦ ਉਚਾਰੈ। ਜਿਸ ਦਾ ਪਾਰ ਵਿਸ਼ਨੂੰ ਨਹੀਂ ਪਾ ਸਕਦਾ ਅਤੇ ਵੇਦ ਕਤੇਬ ਉਸ ਨੂੰ ਅਭੇਦ, ਜਿਸ ਦਾ ਰਹੱਸ ਨਾ ਸਮਝਿਆ ਜਾ ਸਕੇ, ਕਹਿੰਦੇ ਹਨ। ਰੋਜੀ ਹੀ ਰਾਜ ਬਿਲੋਕਤ, ਰਾਜਕ ਰੋਖ ਰੁਹਾਨ ਕੀ ਰੋਜੀ ਨਾ ਟਾਰੈ। ਹਰ ਰੋਜ਼ ਪਰਮਾਤਮਾ ਸਾਡੇ ਗੁਪਤ ਭੇਦਾਂ ਨੂੰ ਵੇਖਦਾ ਹੈ, ਪਰ ਗੁੱਸੇ ਵਿੱਚ ਆ ਕੇ ਜੀਵਾਂ ਦੀ ਰੋਜੀ ਬੰਦ ਨਹੀਂ ਕਰਦਾ। ਕੀਟ ਪਤੰਗ ਕੁਰੰਗ ਭੁਜੰਗਮ, ਭੂਤ ਭਵਿੱਖ ਭਵਾਨ ਬਨਾਏ। ਜਿਸ ਨੇ ਕੀੜੇ ਪਤੰਗੇ ਹਿਰਨ ਸੱਪ, ਭੂਤਕਾਲ ਵਰਤਮਾਨ ਕਾਲ ਅਤੇ ਭਵਿੱਖ ਕਾਲ ਬਣਾਏ ਹਨ। ਦੇਵ ਅਦੇਵ ਖਪੇ ਅਹਮੇਵ, ਨਾ ਭੇਵ ਲਖਿਓ ਭ੍ਰਮ ਸਿਉ ਭਰਮਾਏ। ਦੇਵਤੇ ਅਤੇ ਦੈਂਤ ਹੰਕਾਰ ਕਾਰਨ ਖੱਪ ਗਏ, ਕਿਸੇ ਨੇ ਉਸ ਦਾ ਭੇਦ ਨਾ ਪਾਇਆ, ਉਹ ਭਰਮਾਂ ਵਿੱਚ ਹੀ ਭਰਮਦੇ ਰਹੇ। ਵੇਦ ਪੁਰਾਨ ਕਤੇਬ ਕੁਰਾਨ, ਹਸੇਬ ਥਕੇ ਕਰ ਹਾਥ ਨਾ ਆਏ। ਵੇਦ ਪੁਰਾਨ ਕਤੇਬ ਕੁਰਾਨ ਆਦਿ ਧਰਮ ਪੁਸਤਕਾਂ ਬਹੁਤ ਗਿਣਤੀ ਮਿੰਤੀ ਕਰਦੀਆਂ, ਹਿਸਾਬ ਲਗਾਉਂਦੀਆਂ ਹਾਰ ਗਈਆਂ, ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ। ਪੂਰਨ ਪ੍ਰੇਮ ਪ੍ਰਭਾਵ ਬਿਨਾ ਪਤ, ਸਿਉ ਕਿਨ ਸ੍ਰੀ ਪਦਮਾਪਤ ਪਾਏ। ਪੂਰਨ ਪ੍ਰੇਮ ਦੇ ਪ੍ਰਭਾਵ ਤੋਂ ਬਿਨਾਂ ਦੱਸੋ ਕਿਸ ਨੇ ਪਰਮਾਤਮਾ ਨੂੰ ਪ੍ਰਤਿਸ਼ਠਾ ਸਹਿਤ ਪ੍ਰਾਪਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।